ਪੰਜਾਬ ਦੇ ਵਿੱਚ ਇੱਕ ਬਈ ਦਰਖਤ ਆ ਹਨਾ, ਜਿਹਦੇ ਬਾਰੇ ਲੋਕਾਂ ਨੇ ਬੜੀਆਂ ਅਫਵਾਹਾਂ ਫੈਲਾਈਆਂ ਨੇ, ਬੜਾ ਇਹਨੂੰ ਭੰਡਿਆ, ਪਰ ਦੁਆਬੇ ਏਰੀਏ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਧ ਕਮਾਈ ਦੇਣ ਵਾਲਾ ਦਰਖਤ ਵੀ ਇਹੀ ਆ ਤੇ ਲੋਕਾਂ ਦਾ ਜਿਹਨੇ ਜੀਵਨ ਪੱਧਰ ਵੀ ਉੱਤਾ- ਉੱਚਾ ਚੱਕਿਆ ਹੈਗਾ। ਆਪਾਂ ਗੱਲ ਕਰਦੇ ਹਾਂ ਸਫੈਦੇ ਦੀ। ਪਹਿਲਾਂ ਸਫੈਦੇ 'ਚ ਹੁੰਦੀਆਂ ਸੀ ਦੇਸੀ ਵੈਰਾਈਟੀਆਂ, ਪਰ ਅੱਜ ਕੱਲ ਜਿਹੜਾ ਕਲੋਨ ਸਫੈਦਾ ਚੱਲਦਾ, ਜਿਹਦੇ ਬਾਰੇ ਆਪਣੇ ਏਰੀਏ ਨੂੰ ਹਜੇ ਤੱਕ ਬਹੁਤ ਘੱਟ ਪਤਾ, ਇਹ ਨਹੀਂ ਪਤਾ ਵੀ ਕਲੋਨ ਸਫੈਦਾ ਕੀ ਹੁੰਦਾ, ਇਹ ਪਾਣੀ ਘੱਟ ਪੀਂਦਾ ਤੇ ਇਹ 'ਚ ਕੀ ਖੂਬੀਆਂ ਹੁੰਦੀਆਂ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਆਪਣੇ ਨਾਲ ਬਾਈ ਰਾਜਵੀਰ ਬਰਾੜ ਤੇ ਬਾਈ ਗੁਰਪਾਲ ਬਰਾੜ, ਪਿੰਡ ਭਲਾਈਆ ਨੇ। ਬਾਈ ਹੋਰਾਂ ਨੇ ਕਲੋਨ ਸਫੈਦੇ ਦਾ ਕੰਮ ਸ਼ੁਰੂ ਕੀਤਾ ਤੇ ਪੂਰੀ ਡਿਟੇਲ ਨਾਲ ਗੱਲਬਾਤ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜਗਮੀਤ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ, ਆਪਣੇ ਦੱਸੋ।
ਬਹੁਤ ਵਧੀਆ ਬਾਈ। ਪਹਿਲਾਂ ਤਾਂ ਮੁਬਾਰਕਾਂ ਨਵੇਂ ਕੰਮ ਦੀਆਂ।
ਹਾਂਜੀ, ਧੰਨਵਾਦ ਬਾਈ ਜੀ।
ਤੇ ਆਪਣੇ ਬਈ ਪਹਿਲਾਂ ਤਾਂ ਇਹ ਭਰਮ ਦੂਰ ਕਰ ਦਈਏ, ਹਜੇ ਵੀ ਵੀਡੀਓ ਤੇ ਕਮੈਂਟ ਆਉਂਦੇ ਆ, ਕਹਿੰਦੇ ਪੰਜਾਬ ਨੂੰ ਸਫੈਦਾ ਬੰਜਰ ਕਰ ਦੂ, ਇਹ ਪਾਣੀ ਬਹੁਤ ਪੀਂਦਾ।
ਹੂੰ
ਵੀ ਜਿਹੜਾ ਦੇਸੀ ਸਫੈਦਾ ਤੇ ਇਹ ਸਫੈਦਾ, ਇੱਕ ਤਾਂ ਇਹਦੇ 'ਚ ਫਰਕ ਦੱਸ ਦਿਓ ਤੇ ਇੱਕ ਪਾਣੀ ਪੀਣ ਵਾਲੀ ਗੱਲ ਹੈਗੀ ਆ ਸੱਚੀ ਜਾਂ ਵੈਸੇ ਹੀ ਆ?
ਇੱਕ ਤਾਂ ਬਈ ਮੈਂ ਦੱਸ ਦਿੰਨਾ ਬਈ, ਪਾਣੀ ਬਚਾਉਣਾ ਕੱਲਾ ਆਪਾਂ ਜ਼ਿਮੀਂਦਾਰਾਂ ਨੇ ਜਾਂ ਕਿਸਾਨਾਂ ਨੇ ਠੇਕਾ ਥੋੜਾ ਲਿਆ ਬਾਈ ਜੀ।
ਹਾਂਜੀ।
ਠੀਕ ਹੈ, ਕਈ ਝੋਨੇ ਨੂੰ ਮਾੜਾ ਕਹੀ ਜਾਂਦੇ ਆ ਬਈ, ਝੋਨਾ ਨਾ ਹੋਇਆ ਢਿੱਡ ਕਿੱਥੋਂ ਭਰ ਲੂ ਸਾਰਾ ਆਪਣਾ ਹਿੰਦੁਸਤਾਨ, ਠੀਕ ਹੈ।
ਹੂੰ
ਤੇ ਪਾਣੀ ਬਈ ਹੋਰ ਵੀ ਬਹੁਤ ਬਰਬਾਦੀਆਂ ਫੈਕਟਰੀਆਂ ਕਰਦੀਆਂ, ਕੱਪੜਾ ਬਣਦਾ, ਸ਼ਰਾਬ ਬਣਦੀ ਹੈ, ਉੱਥੇ ਪਤਾ ਨਹੀਂ ਕਿੰਨੇ ਲੀਟਰਾਂ, ਇੱਕ ਲੀਟਰ ਨੂੰ ਤਿਆਰ ਕਰਨਾ ਉੱਥੇ ਪਤਾ ਨਹੀਂ ਕਿੰਨੇ ਲੀਟਰ ਪਾਣੀ ਡੋਲਿਆ ਜਾਂਦਾ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਬਈ ਸ਼ਹਿਰਾਂ ਦੇ ਵਿੱਚ ਸੀਟਾਂ ਲੱਗੀਆਂ, ਫਲੈਸ਼ ਲੱਗੀਆਂ, ਠੀਕ ਹੈ। ਅਗਲਾ ਬਾਥਰੂਮ ਜਾਂਦਾ ਜਾਂ ਲੈਟਰਿਨ ਜਾਂਦਾ, ਉੱਥੇ ਪੰਜ ਤੋਂ ਸੱਤ ਲੀਟਰ ਪਾਣੀ ਇੱਕ ਸਕਿੰਟ ਦੇ ਵਿੱਚ ਡੋਲ ਦਿੰਦਾ।
ਹੂੰ
ਉਹਨਾਂ ਤਾਂ ਇਹ ਬਈ ਪੀਂਦਾ ਵੀ ਨਹੀਂਗਾ ਪਾਣੀ।
ਹੂੰ
ਤੇ ਬਾਕੀ ਜਿਹੜੀ ਪਾਣੀ ਪੀਣ ਵਾਲੀ ਹੈ ਬਈ, ਕਿਹੜੇ ਬੰਦੇ ਨੇ ਖੋਜ ਕੀਤੀ ਹੈ, ਕਿਹੜੀ ਯੂਨੀਵਰਸਿਟੀ ਨੇ ਖੋਜ ਕੀਤੀ ਹੈ ਪਾਣੀ ਪੀਂਦਾ ਇਹ?
ਹੂੰ
ਦੇਸੀ ਲਾ ਲਓ, ਦੇਸੀ ਕਿੱਥੋਂ ਸੌ ਫੁੱਟ ਤੋਂ ਦੋ ਸੌ ਫੁੱਟ ਤੋਂ ਐਡੀ ਜੜ ਥੋੜਾ ਉਹਦੀ, ਬਾਰਾਂ ਤੇਰਾਂ ਫੁੱਟ ਦਾ ਹੋਊਗੀ, ਵੀਹ ਫੁੱਟ ਜੜ ਹੋਊਗੀ, ਕਿੱਥੋਂ ਉਹ ਖਿੱਚ ਲਿਆ ਉਹਨੇ? ਉਹ ਚਲੋ ਮੰਨਦੇ ਆ ਉਹ ਪੀਂਦੇ ਸੀ, ਉਹਦੀ ਜੜ ਡੂੰਘੀ ਸੀ। ਆਹ ਤਾਂ ਬਈ ਕਲੋਨ ਸਪੈਦਾ, ਨਵੀਆਂ ਵੈਰਾਈਟੀਆਂ ਖੋਜਾਂ ਕਰੀ ਜਾਂਦੀ ਹੈ ਸਾਇੰਸ।
ਹੂੰ
ਇਹਦੀ ਫੁੱਟ ਡੇਢ ਫੁੱਟ ਜਾਲ ਆ ਬਈ, ਜੜ ਹੈ, ਮੂਲ ਜੜ ਹੈ ਨਹੀਂ, ਜਿਹੜੀ ਮੂਲੀ ਜਿਹੀ ਹੁੰਦੀ ਹੈ ਥੱਲੇ, ਉਹ ਇਹਦੇ 'ਚ ਹੈ ਨਹੀਂ ਗੀ। ਤੇ ਡੇਢ ਫੁੱਟ 'ਚ ਕਿਹੜਾ ਤੁਹਾਡਾ ਪਾਣੀ ਰੱਖਿਆ ਬਈ ਜਿਹੜਾ ਇਹ ਪੀ ਜੂਗਾ?
ਹੂੰ ਠੀਕ ਹੈ ਬਾਈ।
ਹਾਂ, ਫਸਲ ਮਾਰਦੀ ਆ, ਗਵਾਂਢੀਆਂ ਦੀ ਫਸਲ ਨਹੀਂ ਹੋਣ ਦੇਣੀ। ਇਹਦੇ ਨਾਲ ਬਈ ਜਮਾਂ ਮੁੱਢ ਤੇ ਮੈਂ ਤੈਨੂੰ ਕਣਕ ਝੋਨਾ ਕਰਕੇ ਦਿਖਾਊਂਗਾ ਇਹਦੇ।
ਹੂੰ
ਕੋਈ ਫਸਲ ਨਹੀਂ ਮਾਰਦਾ, ਕੋਈ ਇਹਦਾ ਪਾਸੇ ਵਢਾਂਗ ਨਹੀਂ ਹੁੰਦਾ, ਨਾ ਕੋਈ ਡਾਹਣੀ ਹੁੰਦੀ ਆ, ਇਹਨੇ ਸਿੱਧਾ ਜਾਣਾ, ਇਹਨੇ ਕਮਰਸ਼ੀਅਲ ਆ ਇਹ।
ਠੀਕ ਹੈ ਜੀ।
ਹਾਂ, ਕੋਈ ਪਾਣੀ ਪੂਣੀ ਨਹੀਂ ਪੀਂਦਾ ਵੀਰੇ, ਕੋਈ ਜ਼ਮੀਨ ਬੰਜਰ ਨਹੀਂ ਕਰਦਾ। ਹੁਸ਼ਿਆਰਪੁਰ ਆਪਾਂ ਗਏ ਸੀ ਬਈ, ਲੋਕ ਵੀ ਤੰਦਰੁਸਤ ਆ ਆਪਣੇ ਨਾਲ।
ਹੂੰ
ਇੱਧਰ ਕਹਿੰਦੇ ਕੈਂਸਰ ਹੋ ਜਾਂਦਾ ਇਹਦੇ ਨਾਲ, ਹੁਸ਼ਿਆਰਪੁਰ ਵਾਲਿਆਂ ਨੂੰ ਤਾਂ ਕੈਂਸਰ ਇੱਕ ਨੂੰ ਵੀ ਨਹੀਂਗਾ ਉੱਥੇ।
ਹੂੰ
ਕੈਂਸਰ ਤਾਂ ਸਾਰਾ ਆਪਣੇ ਬਠਿੰਡੇ ਮਾਨਸੇ 'ਚ ਰਹਿ ਗਿਆ, ਇੱਧਰ ਆ ਰਹਿ ਗਿਆ, ਗੰਗਾ ਨਗਰ ਵੀ ਆਪਣੇ 'ਚ ਆ ਗਿਆ। ਪਾਣੀ ਮਾੜਾ ਆਪਣੇ ਆ, ਫੈਕਟਰੀਆਂ ਡੋਲੀ ਜਾਂਦੀਆਂ, ਕੈਂਸਰ ਹੋਰ ਤਰੀਕਿਆਂ ਨਾਲ ਆਉਂਦਾ, ਇਹਦੇ ਨਾਲ ਕੈਂਸਰ ਕਿਹੜਾ?
ਦਰਖਤ ਆ ਇਹ, ਇਹਦਾ ਸਮਾਂ ਦੀ ਪੰਜ ਸਾਲ ਹਰਿਆਲੀ ਆਕਸੀਜਨ ਦੇਊਗਾ ਸਾਰੇ ਆਪਣੇ ਪੰਜਾਬ ਨੂੰ।
ਠੀਕ ਹੈ ਬਾਈ।
ਹਾਂ, ਇਹ ਬਈ ਵਹਿਮ ਬਣਾਏ ਆ ਇਹਦੇ, ਕੱਲਾ ਜੱਟਾਂ ਨੂੰ ਹੋਰ ਪਾਸੇ, ਕਿਸਾਨਾਂ ਨੂੰ ਹੋਰ ਪਾਸੇ ਲੈ ਕੇ ਜਾਣਾ। ਜਦੋਂ ਪਤਾ ਇਹ ਬਈ ਲੱਗ ਗਿਆ ਵਾਹਣ ਚ, ਨਾ ਤਾਂ ਕੋਈ ਆੜਤੀਏ ਕੋਲੇ ਜਾਵੇ, ਨਾ ਕੋਈ ਰੇਹ ਵਾਲੀ ਸਪਰੇਅ ਵਾਲੀ ਦੁਕਾਨ ਤੇ ਜਾਵੇ, ਨਾ ਕੋਈ ਡੀਜ਼ਲ ਮੱਚੇ, ਨਾ ਕੋਈ ਸੰਦ ਖਰੀਦੇ, ਨਾ ਕੋਈ ਸਬਸਿਡੀ ਪਿੱਛੇ ਭੱਜੇ, ਨਾ ਕੋਈ ਰੋਟਾਵੀਟਰ ਖਰੀਦੇ, ਨਾ ਕਬਾਇਨ ਖਰੀਦੇ, ਸਾਰਿਆਂ ਦਾ ਕੰਮ ਖੜਦਾ ਇਹਦੇ ਕਰਕੇ ਬਈ।
ਹੂੰ ਹੂੰ
ਉਹ ਤਾਂ ਪ੍ਰੋਪੋਗੰਡਾ ਸ਼ੁਰੂ ਕੀਤਾ ਇਹਨਾਂ ਨੇ।
ਹੂੰ ਹੂੰ ਤੇ ਬਈ ਰਾਜਸਥਾਨ ਵਾਲੇ ਦੇ ਇਸੇ ਗੱਲ ਕਰਕੇ ਡਰੀ ਜਾਂਦੇ, ਜਿਵੇਂ ਵਿਹਲੀਆਂ ਜ਼ਮੀਨਾਂ ਪਈਆਂ ਵੀ ਇਹ ਪਾਣੀ ਬਹੁਤ ਪੀਂਦਾ।
ਹਾਂ ਹਾਂ, ਰਾਜਸਥਾਨ ਵਾਲਿਆਂ ਨੂੰ ਐ ਬਈ ਪਾਣੀ, ਬਈ ਕੋਈ ਪਾਣੀ ਨਹੀਂ, ਇਹਨੂੰ ਦਸ ਤੋਂ ਪੰਦਰਾਂ ਦਿਨਾਂ ਤੇ ਪਾਣੀ ਲਾਉਣਾ ਵੀਰੇ, ਸਾਲ ਚ ਬਾਰਾਂ ਤੇਰਾਂ ਪਾਣੀ ਭਾਲਦਾ ਇਹ।
ਹੂੰ ਅੱਛਾ।
ਹਾਂ, ਤੇ ਤੁਸੀਂ ਦੱਸੋ ਬਾਰਾਂ ਤੇਰਾਂ ਪਾਣੀਆਂ 'ਚ ਕਿਹੜੀ ਫਸਲ ਹੁੰਦੀ ਆ? ਝੋਨਾ ਹੋ ਜਾਊਗਾ? ਝੋਨੇ ਨਾਲੋਂ ਘੱਟ ਪੀਂਦਾ ਬਈ ਪਾਣੀ ਇਹ, ਅੱਧਾ ਵੀ ਨਹੀਂ ਪੀਂਦਾ ਇਹ।
ਹੂੰ ਬਾਕੀ ਬਈ ਲੋਕਾਂ ਨੂੰ ਪਤਾ ਨਹੀਂ ਇਹ ਜਿਹੜਾ ਬੂਟਾ ਨਾ।
ਰਾਜਸਥਾਨ ਵਾਲੇ ਭਰਾ ਲਾਉਣ ਬਈ, ਵਾਹਣ ਵਾਧੂ ਪਏ ਆ ਖੁੱਲੇ, ਠੀਕ ਆ, ਨਜ਼ਾਰਾ ਆ ਜਾਊਗਾ ਬਈ।
ਹਾਂਜੀ।
ਰਾਜਸਥਾਨ 'ਚ ਆਪਾਂ ਜਾਵਾਂਗੇ ਇੱਕ ਦੋ ਦਿਨਾਂ 'ਚ, ਵੀਡੀਓ ਲੈ ਕੇ ਆਵਾਂਗੇ ਜਿੱਥੇ ਸਪੈਦਾ ਕਲੋਨ ਸਪੈਦਾ ਪੂਰਾ ਘੈਂਟ ਖੜਾ ਬਈ ਜੀ।
ਹੂੰ
ਰਾਜਸਥਾਨ ਵਾਲੇ ਭਰਾ ਸਪੈਸ਼ਲ ਸਾਡੇ ਨਾਲ ਸੰਪਰਕ ਕਰਨ, ਕਿੱਲਾ ਲਾਉਣਾ, ਦੋ ਕਿੱਲੇ, ਪੰਜ ਕਿੱਲੇ, ਦਸ ਕਿੱਲੇ, ਪਿਓਰ। ਬਸ ਤੁਹਾਡਾ ਬੂਟਾ ਚੰਗੀ ਵੈਰਾਈਟੀ ਦਾ ਹੋਣਾ ਚਾਹੀਦਾ, ਬੂਟਾ ਨਹੀਂ ਮਾੜਾ ਹੋਣਾ ਚਾਹੀਦਾ, ਤੰਦਰੁਸਤ ਹੋਣਾ ਚਾਹੀਦਾ, ਠੀਕ ਹੈ।
ਹੂੰ
ਤੁਹਾਡੇ ਬਹੁਤ ਘੱਟ ਪਾਣੀ ਤੇ, ਜਮਾਂ ਵੀ ਪਾਣੀ ਘੱਟ ਆ ਤੁਹਾਡੇ ਕੋਲੇ, ਤੁਸੀਂ ਡ੍ਰਿਪ ਸਿਸਟਮ ਨਾਲ ਕਰ ਸਕਦੇ ਹੋ। ਡ੍ਰਿਪ ਸਿਸਟਮ ਤੇ ਸੱਤਰ ਤੋਂ ਅੱਸੀ ਪਰਸੈਂਟ ਸਬਸਿਡੀ ਹੈ। ਆਪਦੇ ਤੁਸੀਂ ਖੇਤੀਬਾੜੀ ਦਫ਼ਤਰ 'ਚ ਜਾਣਾ, ਤੁਸੀਂ ਤੁਸੀਂ ਡ੍ਰਿਪ ਸਿਸਟਮ ਲੈ ਲਓ, ਫੇਰ ਨਾਲੇ ਇਹਦਾ ਰਿਜ਼ਲਟ ਵੀ ਵਧੀਆ ਆਊਗਾ, ਨਾਲੇ ਜਮਾਂ ਘੱਟ ਪਾਣੀ ਨਾਲ ਲੱਗੂਗਾ ਇਹ।
ਹੂੰ
ਹਾਂ, ਰਾਜਸਥਾਨ ਵਾਲੇ ਭਰਾ ਜ਼ਰੂਰ ਸਾਡੇ ਨਾਲ ਸੰਪਰਕ ਕਰਨ, ਜ਼ਰੂਰ ਬਾਈ ਸਪੈਦਾ ਲਾਉਣ, ਐਵੇਂ ਭੁੱਖੇ ਮਰਨ ਦੀ ਕੋਈ ਲੋੜ ਨਹੀਂ ਤੁਹਾਨੂੰ, ਤੇ ਨਾਲੇ ਦੋ ਤੋਂ ਤਿੰਨ ਸਾਲ ਤੁਹਾਡੀ ਫਸਲ ਹੋਊਗੀ ਇਹਦੇ ਵਿੱਚ।
ਹੂੰ ਬਾਈ ਜੀ, ਇਹ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਜਿਹੜੀਆਂ ਜ਼ਿਆਦਾ ਚੱਲਦੀਆਂ?
ਹਾਂ
ਜਿਵੇਂ ਆਹ ਤੁਹਾਡੇ ਕੋਲੇ ਜ਼ਿਆਦਾ ਸਟਾਕ ਪਿਆ ਹਨਾ,
ਹਾਂਜੀ, ਇਹ ਸਾਰਾ ਬਾਈ ਪੀ ਤੇ ਹੀ ਹੈ ਇਹ।
ਇਹ ਜਾ ਰਿਹਾ ਫਾਰਮ ਤੇ ਜਾ ਰਿਹਾ, ਲੱਗਣ ਜਾ ਰਿਹਾ ਜੀ ਇਹ?
ਹਾਂ, ਇਹ ਲੱਗਣ ਜਾ ਰਿਹਾ ਆਪਣੇ ਪੰਜ ਸੌ ਅੱਜ ਰਾਮਿਆਂ ਨੇ ਜਾ ਰਿਹਾ, ਅਲੱਗ-ਅਲੱਗ ਜਾ ਰਿਹਾ, ਕੋਈ ਸੌ ਦੋ ਸੌ ਇੱਥੋਂ, ਕਿਉਂਕਿ ਹੁਣ ਆਪਣੇ ਅਸੀਂ ਲੇਟ ਕੰਮ ਕਰਿਆ ਇਹ, ਸਰਚ ਤਾਂ ਬਹੁਤ ਚਿਰ ਦੇ ਕਰੀ ਜਾਂਦੇ ਸੀ, ਹੁਣ ਝੋਨਾ ਲੱਗ ਗਿਆ ਆਪਣੇ ਪੰਜਾਬ 'ਚ ਤਾਂ ਰਾਜਸਥਾਨ ਵਾਲਿਆਂ ਕੋਲੇ ਹਜੇ ਮੌਕਾ ਹੈਗਾ।
ਹਾਂਜੀ, ਠੀਕ। ਹੂੰ ਹਾਂਜੀ। ਹੂੰ
ਕਈ ਹੁਣ ਭਰਾ ਬਈ ਫੋਨ ਕਰਦੇ ਆ, ਕਹਿੰਦੇ ਝੋਨੇ 'ਚ ਲੱਗ ਜੂਗਾ। ਬਈ ਝੋਨੇ 'ਚ ਨਹੀਂ ਲੱਗਦਾ, ਕਾਹਲੀ ਨਾ ਕਰੋ, ਝੋਨਾ ਵੱਢ ਲਓ, ਉਸ ਤੋਂ ਬਾਅਦ ਅਸੀਂ ਵਾਹਣ ਵੇਖਾਂਗੇ, ਜ਼ਮੀਨ ਦੇਖਾਂਗੇ, ਪਾਣੀ ਚੰਗਾ, ਜ਼ਮੀਨ ਚੰਗੀ ਆ, ਆਪਾਂ ਪੂਲਰ ਲਵਾਵਾਂਗੇ ਤੇ ਨਾਲੇ ਆਹ ਸਪੈਦਾ ਲਵਾਵਾਂਗੇ।
ਹਾਂਜੀ,
ਸਾਰਾ ਸਾਲ ਲੱਗਦਾ ਬਾਈ, ਪਪੂਲਰ ਦੋ ਮਹੀਨੇ ਲੱਗਦਾ ਬਾਈ।
ਠੀਕ ਹੈ ਬਾਈ।
ਹਾਂਜੀ
ਤੇ ਜੇ ਕਿਸੇ ਨੇ ਮੰਨ ਲਓ ਜ਼ਿਆਦਾ ਲਵਾਉਣਾ ਹੁਣ ਵੀ, ਕੀ ਸਿਸਟਮ ਹੁੰਦਾ ਆਪਣਾ, ਕਿੰਨੀ ਦੂਰ ਤੱਕ ਚਲੇ ਜਾਂਦੇ ਹੋ ਤੇ ਰੇਟ ਰੂਟ ਵੀ ਦੱਸ।
ਹਾਂਜੀ, ਇੱਕ ਤਾਂ ਬਾਈ ਨਾ ਫੋਨ ਆਈ ਜਾਂਦੇ ਆ ਬਾਈ ਸਾਨੂੰ ਵੀਹ ਬੂਟੇ, ਪੰਜਾਹ ਬੂਟੇ, ਸੌ ਬੂਟੇ, ਦੋ ਢਾਈ ਦੋ ਸੌ ਢਾਈ ਸੌ ਬੂਟਾ ਚਾਹੀਦਾ ਬਾਈ, ਇੱਥੇ ਪਿੰਡ ਭਲਾਈਆਂ ਨੇ ਆ ਕੇ ਲੈ ਜਾਓ ਜੇ। ਬਾਕੀ ਸਾਡੀ ਨਾ ਅਸੀਂ ਸਰਵਿਸ ਸ਼ੁਰੂ ਕਰਦੇ ਆਂ, ਅੰਮ੍ਰਿਤਸਰ ਵਾਲਾ ਰੂਟ ਪਾਵਾਂਗੇ ਇੱਕ, ਇੱਕ ਪਟਿਆਲੇ ਵਾਲਾ, ਇੱਕ ਇਧਰ ਮਾਨਸਾ ਬੁਢਲਾਡੇ ਵਾਲਾ ਰੂਟ ਬਾਈ, ਠੀਕ ਹੈ।
ਹੂੰ
ਉਹਦੇ ਵਿੱਚ ਤੁਹਾਡਾ ਤਿੰਨ ਸੌ ਬੂਟਾ ਕਿਵੇਂ ਆ, ਜਿਵੇਂ ਤੁਸੀਂ ਸੌ ਲਾਉਣਾ, ਆਂਢੀ ਗੁਆਂਢੀਆਂ ਨੂੰ ਵੀ ਮਨਾਓ ਬਈ ਤਿੰਨ ਸੌ ਬੂਟਾ ਕਰ ਲਈਏ ਆਪਾਂ। ਉਹਦੇ ਦੋ ਫਾਇਦੇ ਆ, ਹੁਣ ਤੁਹਾਡੀ ਟਰਾਂਸਪੋਰਟ ਹੋ ਜਾਊਗੀ, ਤੇ ਜਦੋਂ ਬਾਈ ਤਿੰਨ ਪੰਜ ਸਾਲਾਂ ਨੂੰ ਪੱਟਿਆ ਤੁਸੀਂ, ਉਦੋਂ ਤੁਹਾਡੇ ਪੰਜਾਹ ਸੌ ਬੂਟੇ ਦਾ ਕਿਸੇ ਨੇ ਮੁੱਲ ਨਹੀਂ ਬਾਹਲਾ ਚੰਗਾ ਲਾਉਣਾ। ਤਿੰਨ ਸੌ ਕਲੋਨ ਖੜਾ, ਚੰਗਾ ਵਪਾਰੀ ਲੈ ਕੇ ਜਾਊ, ਉਹਦੀ ਗੱਡੀ ਬਣ ਜੂਗੀ ਬਾਈ।
ਹੂੰ
ਠੀਕ ਹੈ। ਤੇ ਉਹ ਤੁਸੀਂ ਤੁਹਾਨੂੰ ਡਿਲੀਵਰੀ ਵੀ ਦੇਵਾਂਗੇ ਤਿੰਨ ਸੌ ਪਲੱਸ ਬੂਟੇ ਵਾਲੇ ਦੀ, ਠੀਕ ਹੈ।
ਹੂੰ
ਉਹਦਾ ਥੋੜਾ ਜਿਹਾ ਖਰਚਾ ਅਲੱਗ ਰੱਖਾਂਗੇ, ਜਿੰਨਾ ਗੱਡੀ ਦਾ ਸਾਰਾ ਰਲ ਮਿਲ ਕੇ ਪਾਵਾਂਗੇ, ਹਰੇਕ ਭਰਾ ਲਾਵੇ, ਹਨਾ।
ਹੂੰ
ਤੇ ਹੁਣ ਬਈ ਬਾਉਂਡਰੀਆਂ ਤੇ ਲੱਗੀ ਜਾਂਦਾ, ਤੇ ਵੱਟਾਂ ਤੇ, ਬਾਉਂਡਰੀਆਂ ਤੇ, ਖਾਲ ਤੇ, ਕਿਤੇ ਮਰਜ਼ੀ ਲਾ ਦਿਓ, ਵਧੀਆ ਰਿਜ਼ਲਟ ਆਊਗਾ। ਤੇ
ਤੇ ਬਹੁਤ ਲੋਕ ਇਹ ਡਰੀ ਜਾਂਦੇ ਆ ਵੀ ਜ਼ਿਆਦਾ ਸਫੈਦਾ ਲੱਗੀ ਜਾਂਦਾ ਵੀ ਰੇਟ ਘੱਟ ਜੂ ਆਉਣ ਵਾਲੇ ਸਾਲਾਂ ਦੇ ਵਿੱਚ।
ਜਿੰਨਾ ਵੱਧ ਲੱਗੂ ਰੇਟ ਵਧੂਗਾ ਬਾਈ, ਘਟਦਾ ਨਹੀਂਗਾ।
ਹੂੰ
ਜੇ ਤੁਹਾਡਾ ਇੱਕ ਕਿੱਲਾ ਖੜਾ ਉਹਦਾ ਰੇਟ ਘੱਟ ਲੱਗੂ, ਜੇ ਤੁਹਾਡੇ ਕੋਲੇ ਪੰਜ ਕਿੱਲੇ ਖੜਾ ਇੱਥੇ ਨੇੜੇ, ਉੱਥੇ ਵਪਾਰੀ ਤਕੜੇ ਆਉਣਗੇ ਜਦੋਂ ਉਹਨਾਂ ਨੂੰ ਪਤਾ ਇੱਥੋਂ ਸਾਡੀ ਮਾਲ ਜ਼ਿਆਦਾ ਬਣੂਗਾ। ਇਹ ਬਈ ਹਜੇ ਦਸ ਪੰਦਰਾਂ ਸਾਲ ਇਹਦੀ ਡਿਮਾਂਡ ਫੁੱਲ ਰਹਿਣੀ ਹੈ, ਜਦੋਂ ਤੱਕ ਕੋਈ ਨਵੀਂ ਟੈਕਨੋਲੋਜੀ ਨਹੀਂ, ਕਿਉਂਕਿ ਬਈ ਜਿੰਨੇ ਆ ਪੱਲੇ ਲੱਗੀ ਜਾਂਦੇ ਆ ਢਾਈ ਸੌ ਵਾਲੇ ਫੁੱਟ ਵਾਲੇ ਜਾਂ ਬੈੱਡ ਬਣੀ ਜਾਂਦੇ ਜਾਂ ਕੁਛ ਵੀ, ਬਾਹਰਲੇ ਦੇਸ਼ਾਂ ਨੂੰ ਜਾਈ ਜਾਂਦੀ ਹੈ ਇਹਦੀ ਪਲਾਈ ਬਈ, ਪਲਾਈ ਬਣਦੀ ਹੈ ਇਹਦੀ।
ਹੂੰ
ਬਾਕੀ ਜਿਹੜੀ ਇਹਦੀ ਰਹਿੰਦ ਖੂੰਹਦ ਹੁੰਦੀ ਹੈ, ਇਹਦਾ ਕਾਗਜ਼ ਬਣਦਾ। ਇਹ ਦੋ ਚੀਜ਼ਾਂ ਦਾ ਬਈ ਡਿਮਾਂਡ ਵਧਣੀ ਆ, ਕਿਉਂਕਿ ਆਬਾਦੀ ਵਧਣੀ ਆ ਬਈ, ਲੋਕ ਵਧਣੇ ਆ, ਤੇ ਜਿਹੜੇ ਪੁਰਾਣੇ ਦਰਖਤ ਆ ਉਹ ਤਾਂ ਖਤਮ ਹੀ ਹੋ ਗਏ, ਜੰਗਲ ਵੀ ਖਤਮ ਹੋ ਗਏ, ਕਮਰਸ਼ੀਅਲ ਲੱਕੜ ਨਹੀਂ, ਡੇਕ ਹੋ ਗਈ, ਸਪੈਦਾ ਹੋ ਗਿਆ, ਪਾਪੂਲਰ ਹੋ ਗਿਆ, ਤੇ ਇੱਕ ਦੋ ਹੋਰ ਵੈਰਾਈਟੀਆਂ ਹੈਗੀਆਂ ਜਿਹੜੀਆਂ ਲੱਕੜ ਦੇ ਵਿੱਚ ਕਮਰਸ਼ੀਅਲ ਚ ਆਉਂਦੀਆਂ, ਉਹਨਾਂ ਦਾ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ, ਇਹਨਾਂ ਤੋਂ ਬਈ ਚੱਲੂਗਾ।
ਹੂੰ
ਤੇ ਬਾਕੀ ਇਹ ਕਿੱਲੇ ਦਾ ਬਈ ਲੱਗਦਾ ਦਸ ਬਾਈ ਪੰਜ ਤੇ ਬਾਰਾਂ ਬਾਈ ਛੇ ਤੇ ਤੇਰਾਂ ਬਾਈ ਸੱਤ ਤੇ ਤੁਸੀਂ ਛੇ ਸੌ ਤੋਂ ਲੈ ਕੇ ਅੱਠ ਸੌ ਬੂਟੇ ਤੱਕ ਇਹ ਲਾ ਸਕਦੇ ਹੋ, ਦੋ ਸਾਲ ਵਿੱਚ ਫਸਲ ਹੋਊਗੀ।
ਠੀਕ ਹੈ ਜੀ।
ਤੇ ਜਿਹੜੇ ਹੁਣ ਭਰਾ ਜ਼ਿਆਦੇ ਫੋਨ ਆ ਜਾਂਦੇ, ਬਾਉਂਡਰੀ ਤੇ ਲਾਉਣਾ, ਤੁਸੀਂ ਤਿੰਨ ਫੁੱਟ ਤੇ, ਚਾਰ ਫੁੱਟ ਤੇ, ਪੰਜ ਫੁੱਟ ਤੇ ਬੂਟਾ ਲਾ ਸਕਦੇ ਹੋ। ਜਿਹੜਾ ਬਾਉਂਡਰੀ ਤੇ ਲਾਉਣਾ, ਬਾਉਂਡਰੀ ਦਾ ਵਜਨ ਜ਼ਿਆਦਾ ਕਰੂਗਾ, ਪੰਜ ਸਾਲਾਂ ਦੇ ਵਿੱਚ ਤਿੰਨ ਕੁਆਂਟਲ ਤੋਂ ਲੈ ਕੇ ਪੰਜ ਕੁਆਂਟਲ ਤੱਕ ਵਜਨ ਕਰ ਜੂਗਾ। ਜਿਹੜਾ ਪੂਰਾ ਕਿੱਲਾ ਲਾਉਣਾ, ਉਹਦੀ ਔਸਤ ਪੈਂਦੀ ਹੈ ਬਾਈ ਜੀ ਢਾਈ ਕੁਆਂਟਲ ਤੋਂ ਲੈ ਕੇ ਚਾਰ ਕੁਆਂਟਲ ਦੇ ਵਿੱਚ ਵਿੱਚ ਔਸਤ ਪੈ ਜਾਂਦੀ ਹੈ। ਜਿਹੜਾ ਅੱਜ ਦਾ ਰੇਟ ਹੈਗਾ ਉਹ ਹੈਗਾ ਗਿਆਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਏ ਕੁਆਂਟਲ ਆ ਹੁਸ਼ਿਆਰਪੁਰ ਮਿੱਲਾਂ ਦਾ ਤੇ ਯਮੁਨਾ ਨਗਰ, ਇੱਥੇ ਜ਼ਿਆਦਾ ਮਿੱਲਾਂ ਹੈਗੀਆਂ। ਬਾਕੀ ਹੁਣ ਬਾਈ ਹਰੇਕ ਸ਼ਹਿਰ ਦੇ ਵਿੱਚ ਪਲਾਈ ਦੀ ਫੈਕਟਰੀਆਂ ਖੁੱਲ ਰਹੀਆਂ, ਇਹਦਾ ਮੁੜ ਕੇ ਹੋਰ ਸੌਖਾ ਹੋ ਜਾਣਾ ਆਪਾਂ ਨੂੰ ਮੰਡੀਕਰਨ। ਪਰ ਜਦੋਂ ਤੁਹਾਡੇ ਕੋਲੇ ਇਹ ਪੰਜ ਸਾਲਾਂ ਨੂੰ ਤਿਆਰ ਹੋ ਗਿਆ, ਸੋਨੂੰ ਬਾਈ ਲੋਕ ਘਰੇ ਵੜ ਵੜ ਕੇ ਪੁੱਛਣਗੇ ਬਾਈ ਕਲੋਨ ਵੇਚਣਾ, ਕਲੋਨ ਵੇਚਣਾ, ਇੰਨੀ ਮੰਗ ਹੈਗੀ ਹੈ ਬਾਈ ਇਹਦੀ।
ਹੂੰ ਤੇ ਬਾਈ ਐਡਰੈਸ ਦੱਸ ਦਿਓ ਪ੍ਰੋਪਰ, ਕਿੱਥੋਂ ਮਿਲੂਗਾ ਆਪਾਂ ਨੂੰ ਇਹ?
ਐਡਰੈਸ ਬਾਈ ਆਪਣਾ ਹੈਗਾ ਬਠਿੰਡਾ ਮੁਕਤਸਰ ਰੋਡ ਤੇ, ਜਿੱਥੇ ਐਂਡ ਵਾਲਾ ਫਾਰਮ ਆਪਣਾ, ਮੁਰਗੀ ਫਾਰਮ ਹੈ, ਠੀਕ ਹੈ।
ਹਾਂਜੀ।
ਇਹ ਤੇ ਹੀ ਆਪਣੀ ਨਰਸਰੀ ਹੈ, ਤੇ ਜਿੰਨਾ ਮਰਜ਼ੀ ਬੂਟਾ ਚਾਹੀਦਾ ਅਸੀਂ ਪਹੁੰਚ ਕਰਕੇ ਦੇਵਾਂਗੇ।
ਹੂੰ
ਜੇ ਤੁਹਾਡੇ ਕੋਲੇ ਲੇਬਰ ਹੈ ਨਹੀਂ, ਲੇਬਰ ਵੀ ਸਾਡੇ ਕੋਲੇ ਵਧੀਆ, ਜਿਹੜੀ ਬਾਗ ਲਾਉਣ ਵਾਲੀ ਲੇਬਰ ਹੈਗੀ ਆ, ਉਹ ਚਾਰ ਤੋਂ ਪੰਜ ਰੁਪਏ ਲੈਂਦੇ ਆ, ਨੇੜ ਦਾ ਚਾਰ ਰੁਪਏ, ਦੂਰ ਦਾ ਪੰਜ ਰੁਪਏ, ਤੇ ਉਹ ਵੀ ਕਰ ਸਕਦੇ ਆ, ਪਹੁੰਚ ਵੀ ਕਰ ਦਾਂਗੇ, ਆਪ ਲਾ ਕੇ ਜਾਵਾਂਗੇ, ਸਾਰੀ ਇਹਦੀ ਸਾਂਭ ਸੰਭਾਲ ਦੱਸਾਂਗੇ, ਕੋਈ ਜ਼ਿਆਦਾ ਇਹਦਾ ਖਰਚਾ ਨਹੀਂ, ਰੇਹ ਸਪਰੇ ਦਾ ਕੋਈ ਖਰਚਾ ਨਹੀਂਗਾ।
ਠੀਕ
ਤੇ ਜਿਹੜੇ ਐਨ ਆਰ ਆਈ ਵੀਰ ਹੈਗੇ ਉਹ ਜ਼ਰੂਰ ਲਾਉਣ ਬਾਈ।
ਹੂੰ ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।